ਸਾਡੇ ਤੌਰ ਤਰੀਕੇ ਬਦਲੇ ਆ, ਤੀਆਂ ਤੇ ਉੱਥੇ ਹੀ ਹੈ। ਪੈਸੇ ਦੀ ਗੱਲ ਆ ਗਈ ਆ, ਉਹ ਤੀਆਂ ਨਹੀਂ ਰਹਿ ਗਈਆਂ ਸੱਭਿਆਚਾਰ ਦਾ ਹਿੱਸੇ 'ਚ ਜਿਹੜੀਆਂ ਤੀਆਂ ਸੀ। ਇਹ ਤੇ ਦੇਣ ਲੈਣ ਦਾ ਰਿਵਾਜ ਸੀਗਾ, ਇਹ ਕਹਿ ਲਓ।
ਹਾਂਜੀ, ਹਾਂਜੀ।
ਹੁਣ ਤੇ ਸਾਰਾ ਕੁਝ ਹੀ ਆਨਲਾਈਨ ਹੈ।
ਸਾਰਾ ਕੁਝ।
ਪਰ ਮੈਨੂੰ ਬੜਾ ਦੁੱਖ ਲੱਗਦਾ, ਦੇਖੋ ਮੈਂ ਪਿੰਡ ਦੀ ਜੰਮੀ ਪਲੀ, ਪਿੰਡ ਦਾ ਇੱਕ ਆਪਣਾ ਪੂਰਾ ਮੁਹਾਵਰਾ ਹੁੰਦਾ, ਸ਼ਹਿਰ ਦਾ ਇੱਕ ਪੂਰਾ ਆਪਣਾ ਮੁਹਾਵਰਾ ਹੁੰਦਾ, ਹਨਾ? ਤੀਆਂ ਤੇ ਹੋਟਲਾਂ 'ਚ ਮਨਾਉਣ ਲੱਗ ਪਏ।
ਹੂੰ। ਕੱਲ ਮੈਡਮ ਮੈਂ ਤੁਹਾਡਾ ਪ੍ਰੋਗਰਾਮ ਦੇਖਿਆ, ਤੁਸੀਂ ਤੀਆਂ ਦੀ ਤਾਂ ਗੱਲ ਹੀ ਨਹੀਂ ਕੀਤੀ।
ਅੱਛਾ।
ਤੁਸੀਂ ਗੱਲ ਸਾਰੀਆਂ ਗੱਲਾਂ ਕਰ ਲਈਆਂ, ਤੁਸੀਂ ਸਾਨੂੰ ਭੁੱਲ ਹੀ ਗਏ।
ਅੱਛਾ ਅੱਛਾ, ਤੁਸੀਂ ਕੱਲ ਹੈਸ਼ਟੈਗ ਟ੍ਰੈਂਡਿੰਗ ਦੇਖਿਆ ਦਮਨ?
ਹਾਂਜੀ, ਹਾਂਜੀ, ਹਾਂਜੀ।
ਲਓ ਜੀ, ਦਮਨ ਨੇ ਸ਼ਿਕਾਇਤ ਕਰਤੀ ਕਿ ਅਸੀਂ ਤੀਆਂ ਦੀ ਗੱਲ ਨਹੀਂ ਕੀਤੀ। ਦਮਨ, ਮੈਂ ਨਾ ਉਡੀਕਦੀ ਸੀਗੀ, ਮੈਂ ਸੋਚਿਆ ਕਿ ਤੀਆਂ ਦੀ ਗੱਲ ਕਰਨੀ ਹੈ ਤੇ ਜਿਹੜੇ ਸਾਡੇ ਤੀਆਂ ਦੇ ਮਾਹਿਰ ਨੇ ਨਾ, ਜਿਹੜੇ ਆਉਂਦੇ ਆ ਤੀਆਂ ਤੇ ਜਾਂਦੇ ਨੇ, ਤੀਆਂ ਸੈਲੀਬ੍ਰੇਟ ਕਰਦੇ ਨੇ, ਆਪਾਂ ਫਿਰ ਤਾਂ ਹੀ ਉਡੀਕ ਰਹੇ ਸੀ ਦਮਨ ਆਊ ਤੇ ਗੱਲ ਕਰਾਂਗੇ।
ਹਾਂਜੀ। ਹਾਂਜੀ। <laughs> ਠੀਕ ਹੈ।
ਦਮਨ, teej ਦੀ ਤੇ ਤੀਆਂ ਦੀ ਗੱਲ ਤੇ ਕਰਨੀ ਕਰਨੀ ਹੈ, ਪਰ ਉਸ ਤੋਂ ਪਹਿਲਾਂ ਭਾਈ Media Info Doctor Simran Sidhu YouTube channel, ਹਰ ਵਾਰ ਮੈਂ ਕਹਿ ਕੇ ਜਾਂਦੀ ਆ, ਇਹਨੂੰ ਸਬਸਕ੍ਰਾਈਬ ਕਰ ਲਓ, ਇਹਨੂੰ ਸ਼ੇਅਰ ਕਰੋ, ਇਹਨੂੰ ਲਾਈਕ ਕਰੋ। ਅੱਛਾ, ਲਾਈਕ ਨਹੀਂ ਕਰਨਾ, ਡਿਸਲਾਈਕ ਵੀ ਕਰ ਦਿਓ, ਕੋਈ ਗੱਲ ਨਹੀਂ, ਕਮੈਂਟ ਜ਼ਰੂਰ ਕਰੋ ਇਹਦੇ ਤੇ। ਤੇ ਇਹ ਮੈਂ ਤਾਂ ਕਹਿੰਦੀ ਆ, ਜਦੋਂ ਮੈਂ ਪੂਰਾ ਇਹਦਾ ਐਨਾਲਿਸਿਸ ਕਰਦੀ ਆ ਤੇ ਨਾਨ ਸਬਸਕ੍ਰਾਈਬਡ ਜਿਹੜੇ ਇਹਨੂੰ ਦੇਖਦੇ ਆ ਉਹ ਹਮੇਸ਼ਾ ਜ਼ਿਆਦਾ ਹੁੰਦੇ ਆ, ਤੇ ਮੈਨੂੰ ਲੱਗਦਾ ਜੇ ਕਿਤੇ ਇਹ ਵੀ ਸਬਸਕ੍ਰਾਈਬ ਕਰ ਲੈਣ ਤੇ ਮਾੜਾ ਨਹੀਂ, ਜ਼ਰੂਰ ਸਬਸਕ੍ਰਾਈਬ ਕਰੋ।
ਜਿਹੜਾ ਮੈਡਮ ਸੌਣ ਦਾ ਮਹੀਨਾ ਹੈ ਨਾ, ਇਹਦੇ ਤੀਸਰੇ ਮੱਸਿਆ ਤੋਂ ਤੀਸਰੇ ਦਿਨ ਆਪਾਂ teej ਦਾ ਤਿਉਹਾਰ ਮਨਾਉਂਦੇ ਹਾਂ।
ਅੱਛਾ, Haryali teej.
Haryali teej, ਹਾਂਜੀ।
ਜੀ ਜੀ।
ਤੇ ਮੈਡਮ ਪੁਰਾਤਨ ਸਮੇਂ ਵਿੱਚ ਜੋ ਚੀਜ਼ਾਂ ਹੁੰਦੀਆਂ ਸੀ ਜਾਂ ਜਿਸ ਤਰ੍ਹਾਂ ਸੱਥ 'ਚ ਇਕੱਠੀਆਂ ਹੁੰਦੀਆਂ ਸੀ ਔਰਤਾਂ, ਮਨਾਇਆ ਜਾਂਦਾ ਸੀ, teej ਮਨਾਇਆ ਜਾਂਦਾ ਸੀ, ਤਾਂ ਉਹ ਜਿਹੜਾ ਹੁਣ ਸਮੇਂ ਚੱਲ ਰਿਹਾ, ਤੁਹਾਨੂੰ ਕੀ ਲੱਗਦਾ ਕਿ ਤਬਦੀਲੀਆਂ ਆਈਆਂ ਨੇ ਕੁਛ?
ਹੂੰ ਹੂੰ ਆਈਆਂ ਨੇ ਦਮਨ, ਜੇ ਅਸੀਂ ਸਾਰੇ ਪਾਸੇ ਤਰੱਕੀ ਕੀਤੀ ਤੇ ਤੀਆਂ ਨੇ ਨਹੀਂ ਸੀ ਕਰਨੀ ਤਰੱਕੀ?
ਹੂੰ, ਬਿਲਕੁਲ।
ਤੀਆਂ ਨੇ ਵੀ, ਤੀਆਂ ਮਾਡਰਨ ਹੋ ਗਈਆਂ ਨੇ, ਪਲੱਸ teej ਮਾਡਰਨ ਹੋ ਗਈ ਆ।
ਹੂੰ।
ਥੋੜਾ ਜਿਹਾ ਨਾ ਵਿਸ਼ਵੀਕਰਨ ਦਾ ਦੌਰ ਆ ਗਿਆ ਤੇ ਉਹਦੇ ਵਿੱਚ ਇਹ ਵੀ ਫਰਕ ਪੈ ਗਿਆ। ਉਹ ਜਿਹੜੇ ਪਹਿਲੋਂ ਵੱਡੇ ਵੱਡੇ ਪਿੱਤਲ ਦੇ ਥਾਲ ਜਾਂ ਕਹਿਣ ਦੇ ਥਾਲ ਸੀ, ਉਹ ਸਟੀਲ ਦੇ ਬਣ ਗਏ।
ਬਦਲਾਵ ਆਇਆ ਹੈ ਚੀਜ਼ਾਂ 'ਚ।
ਆਇਆ ਦਿੱਖ ਦੇ ਵਿੱਚ, ਫਿਰ ਉਹ ਡੈਕੋਰੇਟ ਵੀ ਕਰਨੇ ਸ਼ੁਰੂ ਕਰ ਦਿੱਤੇ ਸਾਰਾ ਕੁਛ।
ਹੂੰ। ਤੁਸੀਂ ਮਨਾਇਆ ਮੈਡਮ ਕਦੇ teej?
ਮੈਂ teej ਇਸ ਤਰ੍ਹਾਂ ਨਹੀਂ ਦਮਨ, ਅਸੀਂ ਮੈਨੂੰ ਯਾਦ ਆ ਬਚਪਨ ਦੇ ਵਿੱਚ, ਦਰਅਸਲ ਮੈਂ ਅੰਮ੍ਰਿਤਸਰ ਤੋਂ ਆ ਨਾ, ਤੇ ਸਾਡੇ ਉਧਰ ਤੀਆਂ ਐਤਵਾਰ ਨੂੰ ਲੱਗਦੀਆਂ ਸੀ, ਸਾਉਣ ਦਾ ਮਹੀਨਾ, ਤੇ ਮੈਂ ਤੇ ਖੁਦ ਸਾਵਿਆਂ ਸਾਵਾਂ ਕਹਿੰਦੇ ਆ ਸਾਡੇ ਉੱਥੇ, ਤੇ ਮੈਂ ਤੇ ਆਪ ਉਸ ਮੇਲੇ 'ਚ ਗਈ ਆ, ਪੀਂਘਾਂ ਵੀ ਝੂਟੀਆਂ ਨੇ ਉਹ ਮੇਲੇ 'ਚ ਜਾ ਕੇ ਬਕਾਇਦਾ।
ਹਾਂਜੀ। ਅੱਛਾ ਜੀ।
ਮਤਲਬ ਉਹ ਜਿਹੜਾ ਵੰਨ ਸਵੰਨਾ ਰੇਹੜੀਆਂ ਲੱਗਦੀਆਂ ਨੇ ਨਾ, ਪਕੌੜਿਆਂ ਦੀਆਂ, ਜਲੇਬੀਆਂ ਦੀਆਂ, ਮਾਲ ਪੂੜੇ ਦੀ ਰੇਹੜੀ, ਆਪਾਂ ਉਹ ਵੀ ਖਾਧੇ ਸਾਰੇ।
ਅੱਛਾ ਜੀ। ਤੁਸੀਂ ਇੰਜੋਏ ਕਰ ਚੁੱਕੇ ਹੋ ਸਾਰਾ।
ਮੈਂ ਛੋਟੇ ਹੁੰਦਿਆਂ ਗਈ ਆ, ਮਤਲਬ ਉਹ ਬਕਾਇਦਾ ਜਦੋਂ ਤੀਆਂ ਲੱਗਦੀਆਂ ਸੀਗੀਆਂ ਨਾ ਉੱਥੇ।
ਹੂੰ, ਠੀਕ ਹੈ।
ਮੈਂ ਤੈਨੂੰ ਬੜਾ ਹੀ ਮਜ਼ੇਦਾਰ ਤੁਹਾਨੂੰ ਗੱਲ ਦੱਸਦੀ ਆ ਕਿ ਮੈਂ ਤੀਆਂ ਜਿਹੜੀ ਜਗ੍ਹਾ ਤੇ ਸਾਵਾਂ ਲੱਗਦਾ ਸੀਗਾ, ਸਾਡੀ ਜ਼ਮੀਨ ਸੀ ਨਾਲ ਕਿ ਉਹ ਵੀ ਖੇਤ ਛੱਡਿਆ ਹੁੰਦਾ ਸੀ, ਉੱਥੇ ਕਬੱਡੀ ਦਾ ਮੈਚ ਹੋਣਾ ਹੈ, ਫੁੱਟਬਾਲ ਦੇ ਮੈਚ ਹੋਣੇ ਆ।
ਹੂੰ। ਹੂੰ।
ਮੈਨੂੰ ਸਾਰਾ ਯਾਦ ਹੈ ਕਿ ਅਸੀਂ ਪੀਂਘ ਵੀ ਝੂਟਣੀ ਆ ਜਾ ਕੇ, ਅਸੀਂ ਸਾਰੇ ਬੱਚੇ ਭੈਣ ਭਰਾ ਜਾਂਦੇ ਹੁੰਦੇ ਸਨ, ਲੈ ਕੇ ਜਾਂਦੇ ਸੀ ਬਕਾਇਦਾ, ਸਾਡੇ ਪਾਪਾ ਲੈ ਕੇ ਜਾਂਦੇ ਸੀ।
ਕੀ ਮੈਡਮ ਹੋਰ ਇਹਦੇ ਕੀ ਕੀ ਰਿਵਾਜ ਨੇ, ਕੀ ਕੀ ਚੀਜ਼ਾਂ ਹੁੰਦੀਆਂ ਸੀ? ਕਹਿੰਦੇ ਨੇ ਕਿ ਸਹੁਰੇ ਘਰ ਤੋਂ ਪੇਕੇ ਘਰ ਜਾਂਦੀਆਂ ਨੇ ਧੀਆਂ।
ਹਾਂ, ਗੱਲ ਸਹੀ ਹੈ ਕਿ ਇਹ ਬਣਿਆ ਇੱਕ ਨਾ, ਆਪਾਂ ਇਹ ਮੰਨ ਲਈਏ ਕਿ ਕੋਈ ਇੱਕ ਤੌਰ ਤਰੀਕਾ ਰਿਵਾਜ ਬਣਾ ਲਿਆ ਕਿ ਚਲੋ ਇੱਕ ਮਹੀਨਾ ਜਿਹੜੀਆਂ ਨਵੀਆਂ ਵਿਆਹੀਆਂ ਨੇ ਉਹ ਸਾਉਣ ਦਾ ਮਹੀਨਾ ਵਾਪਸ ਪੇਕੇ ਰਹਿ ਆਉਣਗੀਆਂ।
ਹੂੰ ਹੂੰ
ਪਰ ਦਮਨ, ਜਦੋਂ ਮੈਂ ਅੱਜ ਕੱਲ੍ਹ ਦੇਖਦੀ ਹਾਂ ਨਾ ਤੇ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਵਰਗੇ ਨੌਕਰੀ ਪੇਸ਼ਾ ਹੈ, ਉਹਨਾਂ ਨੂੰ ਤੇ ਐਤਵਾਰ ਨੂੰ ਹੀ ਛੁੱਟੀ ਹੁੰਦੀ ਹੈ।
ਹੂੰ ਹੂੰ ਬਿਲਕੁਲ।
ਠੀਕ ਹੈ, ਉਹਨਾਂ ਲਈ ਸਾਉਣ ਕੀ ਹੈ, ਉਹ ਤੇ ਇੱਕ ਐਤਵਾਰ ਹੀ ਹੈ ਤੁਹਾਨੂੰ ਜਿਹੜੀ ਛੁੱਟੀ ਮਿਲਣੀ ਆ।
ਹੂੰ। ਹਾਂਜੀ।
ਮਤਲਬ ਇੱਕ ਤਾਂ ਇਹ ਵੀ ਇੱਕ ਕਾਰਨ ਆ।
ਛੁੱਟੀ ਮਿਲਣੀ।
ਅਸੀਂ ਇਹ ਨਹੀਂ ਕਹਿ ਸਕਦੇ ਕਿ ਤੀਆਂ ਦਾ ਤਿਉਹਾਰ ਬਦਲ ਗਿਆ, ਅਸੀਂ ਆਪ ਹੀ ਤਰੱਕੀ ਕੀਤੀ ਆ।
ਹੂੰ
ਅਸੀਂ ਔਰਤਾਂ ਜਦੋਂ ਨੌਕਰੀ 'ਚ ਚਲੇ ਗਈਆਂ ਜਾਂ ਉਹਨਾਂ ਦੇ ਆਪਣੇ ਕੰਮਕਾਰ, ਉਹਨਾਂ ਨੇ ਬਿਜ਼ਨਸ ਸ਼ੁਰੂ ਕਰ ਲਿਆ, ਬੜੀ ਵੱਡੀ ਗੱਲ ਆ ਕਿ ਔਰਤ ਨੇ ਘਰੋਂ ਬਾਹਰ ਕਦਮ ਰੱਖਿਆ ਏ, ਤਰੱਕੀ ਕੀਤੀ ਆ ਕੰਮਕਾਰ ਦੇ ਵਿੱਚ, ਉਹਨੇ ਮਰਦਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੀ ਆ, ਹਨਾ।
ਹੂੰ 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 ਮੋਢੇ ਨਾਲ। ਹੂੰ।
ਤੇ ਉੱਥੇ ਫਿਰ ਮੈਨੂੰ ਲੱਗਦਾ ਕਿ ਜੇ ਨਹੀਂ ਵੀ ਛੁੱਟੀ ਮਿਲਦੀ, ਨਹੀਂ ਵੀ ਪੇਕੇ ਜਾ ਹੁੰਦਾ ਸਾਰਾ ਮਹੀਨਾ, ਤੁਸੀਂ ਘਰ ਵੀ ਮਨਾ ਸਕਦੇ ਹੋ ਤੇ ਜਾਂ ਫਿਰ ਕਿਤੇ ਇਕੱਠੇ ਹੋ ਕੇ ਵੀ ਮਨਾ ਹੀ ਸਕਦੇ ਹੋ।
ਕਿਤੇ ਨਾ ਕਿਤੇ ਵਾਂਝੇ ਨਹੀਂ ਹੁੰਦੇ ਆਪਾਂ ਇਸ ਚੀਜ਼ ਤੋਂ ਕਿ ਨਹੀਂ ਇਹ ਚੀਜ਼?
ਨਹੀਂ, ਮੈਨੂੰ ਹਾਂ, ਜਦੋਂ ਮੈਂ ਬਚਪਨ ਬਾਰੇ ਸੋਚਦੀ ਹਾਂ ਤੇ ਮੈਨੂੰ ਲੱਗਦਾ ਕਿ ਨਹੀਂ, ਮਨਾਏ ਅਸੀਂ ਸਾਵੇਂ, ਉਸ ਉਮਰ 'ਚ ਅਸੀਂ ਬਹੁਤ ਇੰਜੋਏ ਕੀਤਾ। ਪਰ ਹੁਣ ਜੇ ਸਾਨੂੰ ਕੋਈ ਇਹੋ ਜਿਹੀ ਕੋਈ ਪ੍ਰੋਗਰਾਮ ਬਣ ਜਾਂਦਾ, ਅੱਜ ਕੱਲ੍ਹ ਤੇ ਦਮਨ ਸਕੂਲਾਂ ਕਾਲਜਾਂ ਦੇ ਵਿੱਚ ਵੀ ਮਨਾਉਣ ਲੱਗ ਪਏ, ਹਨਾ।
ਹੂੰ ਹੂੰ। ਸਕੂਲਾਂ ਕਾਲਜਾਂ 'ਚ, ਹਾਂਜੀ ਹਾਂਜੀ।
ਇੱਕ ਦਿਨ ਸਪੈਸ਼ਲ ਪ੍ਰੋਗਰਾਮ, ਖਾਸ ਕਰਕੇ ਜਿਹੜੇ ਕੁੜੀਆਂ ਦੇ ਸਕੂਲ ਕਾਲਜ ਹੁੰਦੇ ਆ, ਉੱਥੇ ਤੇ ਪੂਰਾ ਮੇਲਾ ਲੱਗਦਾ।
ਹੂੰ। ਕੁੜੀਆਂ ਦੇ, ਹਾਂਜੀ। ਕੱਲ੍ਹ ਹੀ ਮੈਡਮ ਮਨਾਇਆ ਗਿਆ teej ਦਾ ਤਿਉਹਾਰ।
ਹਾਂ, ਉੱਥੇ ਤੇ ਪੂਰਾ ਮੇਲਾ ਲੱਗਦਾ ਬਕਾਇਦਾ।
ਹੂੰ ਹੂੰ ਹੂੰ।
ਔਰ ਮੈਨੂੰ ਲੱਗਦਾ ਕਿ ਸਾਡੇ ਤੌਰ ਤਰੀਕੇ ਬਦਲੇ ਆ, ਤੀਆਂ ਤੇ ਉੱਥੇ ਹੀ ਹੈ, ਮਨਾਈਆਂ ਤੇ ਜਾਂਦੀਆਂ ਹੈ, ਤੌਰ ਤਰੀਕਾ ਬਦਲ ਜਾਂਦਾ ਕਿਤੇ ਨਾ ਕਿਤੇ।
ਹਾਂਜੀ ਹਾਂਜੀ। ਹੂੰ।
ਹਾਂ, ਕਈ ਵਾਰ ਇਹ ਵੀ ਕਹਿ ਦਿੰਦੇ ਆ ਕਿ ਤੁਸੀਂ ਇਹਦੇ ਵਿੱਚ ਪੈਸੇ ਦੀ ਗੱਲ ਆ ਗਈ ਆ ਜਾਂ ਇਹਨਾਂ ਦਾ ਉਹ ਤੀਆਂ ਨਹੀਂ ਰਹਿ ਗਈਆਂ ਸੱਭਿਆਚਾਰ ਦਾ ਹਿੱਸੇ 'ਚ ਜਿਹੜੀਆਂ ਤੀਆਂ ਸੀ, ਸੰਧਾਰਾ ਮਤਲਬ ਲੈ ਕੇ ਜਾਂਦੇ ਸੀਗੇ ਤੇ ਫਿਰ ਉਹ ਜਿਹੜੀ ਨਵੀਂ ਵਿਆਹੀ ਸੀਗੀ ਉਹ ਪੇਕੇ ਘਰ ਆਉਂਦੀ ਸੀਗੀ।
ਇਹ ਵੀ ਹਾਂਜੀ ਹਾਂਜੀ ਮਾਡਰਨ ਕਰ ਦਿੱਤਾ ਗਿਆ।
ਇਹ ਤੇ ਦੇਣ ਲੈਣ ਦਾ ਰਿਵਾਜ ਸੀਗਾ, ਇਹ ਕਹਿ ਲਓ ਕਿ ਕਿਸੇ ਨਾ ਕਿਸੇ ਤਰੀਕੇ ਦੇਣ ਲੈਣ ਕਰਨਾ ਹੈ।
ਹਾਂਜੀ ਹਾਂਜੀ। ਪਰ ਇਹ ਚੀਜ਼ਾਂ ਹੁਣ ਲੁੱਕ ਚੁੱਕੀਆਂ, ਮੈਨੂੰ ਨਹੀਂ ਲੱਗਦਾ ਵੀ ਇਹ ਚੀਜ਼ਾਂ ਹੁੰਦੀਆਂ। ਜਿਵੇਂ ਪਹਿਲੇ ਪੂੜੇ ਬਣਾਏ ਜਾਂਦੇ ਸੀ, ਖੀਰ ਦਿੱਤੀ ਜਾਂਦੀ ਸੀ, ਹੋਰ ਚੀਜ਼ਾਂ, ਗੁਲਗੁਲੇ, ਮੱਠੇ, ਇਹ ਚੀਜ਼ਾਂ ਦਿੱਤੀਆਂ ਜਾਂਦੀਆਂ ਸੀ ਧੀਆਂ ਨੂੰ। ਇਹ ਚੀਜ਼ਾਂ ਹੁਣ ਮੇਰੇ ਹਿਸਾਬ ਨਾਲ ਘਟ ਰਹੀਆਂ ਨੇ।
ਹਾਂ, ਇਹ ਚੀਜ਼ ਹੈ। ਮੈਂ ਮਾਲਪੂੜੇ ਖਾ ਲਏ, ਖੀਰ ਵੀ ਮੈਂ ਖਾ ਲਈ ਆ, ਮੈਂ ਕੱਲ੍ਹ ਵੀ ਖੀਰ ਖਾਧੀ ਸੀਗੀ, ਠੀਕ ਆ, ਤੇ ਮੈਨੂੰ ਇੰਨਾ ਵੀ ਬਦਲਾਅ ਨਹੀਂ ਲੱਗਦਾ ਹੈਗਾ।
ਹੂੰ। <laughs> ਹਾਂਜੀ। ਅੱਛਾ ਜੀ। ਹੂੰ
ਬਦਲਾਵ ਇਹ ਆ ਕਿ ਸਾਡੇ ਮੂੰਹ ਦੇ ਸਵਾਦ ਨੇ, ਸਾਡੇ ਕੋਲ ਹੁਣ ਨਾ ਚੋਇਸ ਆ।
ਹਾਂਜੀ।
ਤੇ ਹੁਣ ਇਹ ਚੀਜ਼ਾਂ ਜਿਹੜੀਆਂ ਨੇ ਨਾ, ਪਹਿਲੋਂ ਇਹ ਕਹਿ ਲਓ ਕਿ ਸਪੈਸ਼ਲ ਹਲਵਾਈ ਲਾ ਕੇ ਬਣਾਈਆਂ ਜਾਂਦੀਆਂ ਸੀ ਜਾਂ ਘਰ ਦੇ ਵਿੱਚ ਔਰਤਾਂ ਬਣਾਉਂਦੀਆਂ ਸੀਗੀਆਂ, ਭਾਈ ਭਰਾ ਨੇ ਜਾਣਾ ਹੈ ਭੈਣ ਨੂੰ ਲੈਣ ਤੇ ਖਾਲੀ ਹੱਥ ਨਹੀਂ, ਮਤਲਬ ਬਾਹਾਂ ਲਮਕਾਉਂਦਾ ਜਾ ਰਿਹਾ ਨਹੀਂ, ਸਹੁਰੇ ਘਰ ਜਾਣਾ ਹੈ ਤੇ ਭਾਈ ਪਤਾ ਲੱਗਣਾ ਮੇਰੇ ਪੇਕਿਆਂ ਤੋਂ ਆਏ ਆ, ਸੂਟ ਜਾਣਾ, ਕਈ ਕੁਛ, ਇੱਕ ਰੋਬ ਜਿਹਾ ਰੱਖਣਾ, ਹਨਾ।
ਹਾਂਜੀ। ਹੂੰ ਹੂੰ ਖਾਲੀ ਹੱਥ ਨਹੀਂ ਜਾਣਾ। ਹੂੰ। ਪੇਕੇ ਆਏ ਨੇ। ਹੂੰ। ਹਾਂਜੀ।
ਹੁਣ ਤੇ ਸਾਰਾ ਕੁਝ ਹੀ ਆਨਲਾਈਨ ਹੈ, ਆਰਡਰ।
ਸਾਰਾ ਕੁਝ ਹੀ ਆਨਲਾਈਨ।
ਮੈਨੂੰ ਇਹ ਲੱਗਦਾ ਹੈਗਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਹੋਣਾ ਹੈ ਕਿ ਸਾਰਾ ਕੁਝ ਆਨਲਾਈਨ, ਤੁਹਾਨੂੰ ਸਮਾਨ ਸਾਰਾ ਆ ਜਾਣਾ ਤੇ ਮੋਬਾਈਲ ਤੇ ਲਿਖ ਦੇਣਾ ਹੈਪੀ ਤੀਆਂ, ਹੈਪੀ teej, ਹਨਾ, ਇਹ ਚੀਜ਼ ਆ ਜਾਣੀ।
ਆਨਲਾਈਨ। <laughs> ਹਾਂਜੀ, ਬਿਲਕੁਲ।
ਪਰ ਅਸੀਂ, ਮੈਂ ਇਹ ਨਹੀਂ ਕਹਿੰਦੀ ਕਿ ਇਹ ਗਲਤ ਆ, ਯਾਦ ਤੇ ਆ, ਤਿਉਹਾਰ ਦਾ ਤੇ ਪਤਾ ਹੈ ਤੇ ਯਾਦ ਵੀ ਆ।
ਹੂੰ। ਹੂੰ। ਤਿਉਹਾਰ ਦਾ ਤਾਂ ਪਤਾ। ਹੂੰ।
ਤੁਹਾਨੂੰ ਜਿਸ ਤਰ੍ਹਾਂ ਦਾ ਵੀ ਮੌਕਾ ਮਿਲਿਆ, ਜਿਹੋ ਜਿਹਾ ਵੀ ਤੁਸੀਂ ਮਨਾ ਸਕੇ ਤੁਸੀਂ ਮਨਾਇਆ, ਇਹ ਬਹੁਤ ਜ਼ਰੂਰੀ ਹੈ। ਹਾਂ, ਇੱਥੇ ਮੈਨੂੰ ਨਾ ਦਮਨ ਇੱਕ ਗੱਲ ਯਾਦ ਆਈ ਕਿ ਅੱਜ ਕੱਲ੍ਹ ਨਾ ਬੜਾ ਟ੍ਰੈਂਡ ਚੱਲ ਗਿਆ, ਮੈਨੂੰ ਇਹ ਥੋੜ੍ਹਾ ਜਿਹਾ ਸਹੀ ਹੋ ਸਕਦਾ, ਇਹ ਟ੍ਰੈਂਡ ਸਹੀ ਹੋ ਸਕਦਾ, ਆਪਣੇ ਆਪਣੇ ਵਿਚਾਰ ਹੁੰਦੇ ਆ, ਪਰ ਮੈਨੂੰ ਬੜਾ ਦੁੱਖ ਲੱਗਦਾ।
ਹੂੰ।
ਦੇਖੋ, ਮੈਂ ਪਿੰਡ ਦੀ ਜੰਮੀ ਪਲੀ ਆ, ਠੀਕ ਹੈ, ਤੇ ਅੱਜ ਵੀ ਮੈਨੂੰ ਪਿੰਡ ਹੀ ਆ, ਮਤਲਬ ਮੈਂ ਆਪਣੇ ਆਪ ਨੂੰ ਪਿੰਡ ਦਾ ਹੀ, ਖੇਤਰੀ ਇਲਾਕੇ 'ਚ ਰਹਿਣ ਵਾਲਾ ਹੀ ਸਮਝਦੀ ਹਾਂ।
ਹੂੰ। ਹੂੰ ਹੂੰ ਹੂੰ।
ਪਰ ਮੈਂ ਇਹ ਕਹਾਂ ਕਿ ਸ਼ਹਿਰ ਮਾੜੇ ਨੇ, ਪਿੰਡ ਚੰਗੇ ਆ, ਮੈਂ ਕਹਾਂ ਸ਼ਹਿਰ ਚੰਗੇ ਆ, ਪਿੰਡ ਮਾੜੇ ਆ, ਫਿਰ ਮੇਰੀ ਪੜ੍ਹਾਈ ਕਿਸੇ ਕੰਮ ਦੀ ਨਹੀਂ।
ਹੂੰ ਹੂੰ ਹੂੰ। ਹੂੰ।
ਪਿੰਡ ਦਾ ਇੱਕ ਆਪਣਾ ਪੂਰਾ ਮੁਹਾਵਰਾ ਹੁੰਦਾ, ਸ਼ਹਿਰ ਦਾ ਇੱਕ ਪੂਰਾ ਆਪਣਾ ਮੁਹਾਵਰਾ ਹੁੰਦਾ, ਹਨਾ। ਤੇ ਨਾ ਤੇ ਤੀਆਂ ਪਿੰਡਾਂ ਦੀਆਂ ਹੀ ਰਿਹਾ ਕਿ ਇਹ ਕਹੀਏ ਕਿ ਸਾਡਾ ਹੀ ਤਿਉਹਾਰ ਆ, ਤੇ ਨਾ ਕੋਈ ਵੀ ਤਿਉਹਾਰ ਜਿਹੜਾ ਨਾ ਉਹ ਸਭ ਦਾ ਸਾਂਝਾ ਹੀ ਹੈ।
ਹੂੰ। ਸਾਂਝਾ ਹੈ।
ਅਸੀਂ ਪਿੰਡਾਂ ਚੋਂ ਹੀ ਸ਼ਹਿਰ ਬਣਾਏ ਆ, ਪਿੰਡਾਂ ਚੋਂ ਹੀ ਸ਼ਹਿਰ, ਪੰਜਾਬ ਹੈ ਹੀ ਇੱਕ ਪਿੰਡ ਵੱਡਾ, ਤੇ ਤਿਉਹਾਰ ਤੇ ਸਾਰਿਆਂ ਦੇ ਹੀ ਸਾਂਝੇ ਹੁੰਦੇ ਆ।
ਹੂੰ। ਹੂੰ। ਬਿਲਕੁਲ।
ਤੇ ਇਹ ਕਹਿ ਦੇਣਾ ਕਿ teej ਹੁਣ ਹੋਟਲ 'ਚ ਚਲੇਗੀ, ਤੀਆਂ ਤੇ ਹੋਟਲਾਂ 'ਚ ਮਨਾਉਣ ਲੱਗ ਪਏ, ਬਈ ਫਿਰ ਸ਼ਹਿਰ ਵਾਲੇ ਵਿਚਾਰੇ ਕਿੱਦਣ ਜਾਣ?
ਹੂੰ।
ਕੀ ਕਹਿਣਾ ਚਾਹੁੰਦੇ ਹੋ ਕਿ ਉਹ ਤੀਆਂ ਨਾ ਮਨਾਉਣ?
ਹੂੰ।
ਜਿਸ ਤਰ੍ਹਾਂ ਵੀ ਤੀਆਂ ਮਨਾਈਆਂ ਜਾ ਸਕਦੀਆਂ ਨੇ, ਮਨਾਉਣੀਆਂ ਚਾਹੀਦੀਆਂ ਨੇ।
ਖੁਸ਼ੀ ਜਿਹਦੇ ਵਿੱਚ ਜਿਹਦੀ ਖੁਸ਼ੀ ਹੈ ਕੋਈ।
ਹਾਂ, ਦੇਖੋ, ਇਹ ਇੱਕ ਨਾ ਆਊਟਲੈਟ ਜੀ ਬਣ ਜਾਂਦੀ ਸਾਡੀ ਕਿ ਅਸੀਂ ਆਪਣੇ ਚਾਰ ਜਣੀਆਂ ਇਕੱਠੀਆਂ ਹੋ ਕੇ ਹਾਸਾ ਖੇਡ ਕਰ ਲੈਂਦੇ ਆ, ਮਖੌਲ ਕਰ ਲੈਂਦੀਆਂ, ਗਾ ਲੈਂਦੀਆਂ, ਬੋਲੀਆਂ ਪਾਉਂਦੀਆਂ, ਇੱਕ ਦੂਜੇ ਨੂੰ ਮਿਲ ਲੈਂਦੀਆਂ।
ਹੂੰ। ਹੂੰ। ਹੂੰ।
ਹਾਂ, ਅਸੀਂ ਹਰ ਵੇਲੇ ਇਹੀ ਕ੍ਰਿਟੀਸਾਈਜ਼ ਕਰੀ ਚੱਲੀਏ, ਇਹ ਤੇ ਉੱਥੇ ਗਹਿਣਿਆਂ ਨੂੰ ਡਿਸਕਸ ਕਰਦੀਆਂ ਤੇ ਉੱਥੇ ਸੂਟਾਂ ਨੂੰ ਡਿਸਕਸ ਕਰਦੀਆਂ।
ਮੇਨ ਮੁੱਦਾ ਹੀ ਇਹੀ ਹੈ ਮੈਡਮ, ਸੂਟਾਂ ਦਾ।
ਭਾਈ ਜਦੋਂ ਪਾਉਣੇ ਆ, ਜਿੰਨਾ ਗਹਿਣੇ ਪਾਉਣੇ ਆ, ਜਿੰਨਾ ਸੂਟ ਪਾਉਣੇ ਆ, ਤੇ ਕਿਉਂ ਨਾ ਪਾਉਣ?
ਹੂੰ। ਗਹਿਣੇ। ਹੂੰ।
ਇਹ ਕਿਹੜਾ ਨਵੇਂ ਪਾਉਣ ਲੱਗੇ ਆ, ਹਨਾ?
ਹੂੰ ਹੂੰ ਹੂੰ।
ਹੁਣ ਉਹ ਜਰਾ ਥੋੜ੍ਹਾ ਜਿਹਾ ਬੋਲ ਕੇ ਦੱਸਣ ਲੱਗ ਪਿਆ, ਜਾਂ ਤੁਸੀਂ ਕਹਿ ਲਓ ਕਿ ਮੀਡੀਆ ਜਿਹੜਾ ਹੈ ਉਹ ਜ਼ਿਆਦਾ, ਉਹਦਾ ਫੈਲਾਅ ਜ਼ਿਆਦਾ ਹੋ ਗਿਆ ਤੇ ਸਾਨੂੰ ਛੇਤੀ ਪਤਾ ਲੱਗਦਾ ਹੈ, ਛੇਤੀ ਸਾਨੂੰ ਸਾਰਾ ਕੁਝ ਤਸਵੀਰਾਂ ਦਿਖਣ ਲੱਗ ਪੈਂਦੀਆਂ ਨੇ।
ਹੂੰ
ਭਾਈ ਤੀਆਂ ਤੇ ਸਾਰੇ ਮਨਾਉਂਦੇ ਆ, ਪੰਜਾਬ ਕੀ ਪੂਰਾ India, ਭਾਰਤ ਤੀਆਂ ਮਨਾਉਂਦਾ, ਤੇ ਬਾਲੀਵੁੱਡ ਦੀਆਂ ਤੀਆਂ ਬਹੁਤ, ਮਤਲਬ ਉਹਨਾਂ ਨੇ ਵੀ teej ਤੇ
ਹੂੰ ਮੈਡਮ, ਇਹਦੇ ਹਾਰ ਸ਼ਿੰਗਾਰ ਦਾ ਕੀ ਹੈ ਕਿ ਤੀਆਂ 'ਚ ਕਿਹੜੇ ਕਿਹੜੀਆਂ ਚੀਜ਼ਾਂ ਜ਼ਿਆਦਾ ਕੀਤੀਆਂ ਜਾਂਦੀਆਂ ਨੇ, ਕੀ ਕੀ ਹੁੰਦਾ ਹਾਰ ਸ਼ਿੰਗਾਰ 'ਚ?
ਕੀਤਾ ਆਪ ਆ ਦਮਨ ਸਾਰਾ ਕੁਝ, ਤੁਸੀਂ ਤੇ ਪੁੱਛੀ ਮੈਨੂੰ ਜਾਂਦੇ ਹੋ।
<laughs> ਹਾਂਜੀ।
ਦੇਖੋ, ਇੱਕ ਤੇ ਚੂੜੀਆਂ ਪਾਉਂਦੇ ਕੱਚ ਦੀਆਂ, ਖਾਸ ਕਰਕੇ ਹਰੀਆਂ ਮੈਂ ਵੈਸੇ ਪਾਈਆਂ ਨਹੀਂ ਆ, ਮੈਨੂੰ ਚਲੋ ਨਹੀਂ, ਆਪਾਂ ਤੀਆਂ ਉਤਰਾ ਮਨਾ ਲਿਆ ਤੇ ਉਹ ਹਾਂ ਸਬੱਬੀ ਅਸੀਂ ਪਾ ਲਏ ਆ, ਮਤਲਬ ਇਹ ਨਹੀਂ ਸੀਗਾ ਕਿ ਖਾਸ ਪਾਉਣੇ, ਚਲੋ ਲਾਗੇ ਹੀ ਰੰਗ ਆ, ਇਹ ਵੀ ਇਹ ਗੱਲ ਤੁਹਾਡੀ ਸਹੀ ਆ।
ਲਾਲ ਹਰੀਆਂ, ਹੂੰ। ਆਪਾਂ ਹਰੇ ਸੂਟ ਪਾਏ ਨੇ, ਉਹਦੇ ਲਾਗੇ ਚਾਗੇ ਹੀ ਆ। ਹੂੰ ਹੂੰ
ਆ ਜਿਹੜੀ ਮਹਿੰਦੀ ਲਾਈ ਆ, ਇਹ ਮਹਿੰਦੀ ਲਾਉਂਦੀਆਂ ਨੇ ਤੀਆਂ ਦੇ ਉੱਤੇ, ਹਾਰ ਸ਼ਿੰਗਾਰ ਜਿਹੜੀਆਂ ਜਿਹਨੇ ਜਿਹੜੀਆਂ ਆਪ ਸੋਹਣਾ ਤਿਆਰ ਹੋ ਲੈਂਦੀਆਂ ਨੇ, ਜਿਨ੍ਹਾਂ ਨੂੰ ਰੱਬ ਨੇ ਬੜਾ ਰੂਪ ਬਖਸ਼ਿਆ ਹੈ, ਉਹ ਕਹਿੰਦੀਆਂ ਅਸੀਂ ਤਿਆਰ ਹੀ ਨਹੀਂ ਹੋਣਾ, ਅਸੀਂ ਇੱਦਾਂ ਹੀ ਸੋਹਣੇ ਲੱਗਦੇ ਹਾਂ।
<laughs> ਹੂੰ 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 ਹੂੰ
ਰੂਪ ਤੇ ਰੱਬ ਸਾਰਿਆਂ ਨੂੰ ਦਿੰਦਾ, ਜਿਨ੍ਹਾਂ ਨੂੰ ਸ਼ੌਕ ਹੈ ਉਹ ਤਿਆਰ ਹੁੰਦੀਆਂ ਨੇ, ਕੁਝ ਪਾਰਲਰ ਤੇ ਜਾਂਦੀਆਂ ਨੇ ਤਿਆਰ, ਬਈ ਸਭ ਸਭ ਸੋਹਣੀਆਂ ਬਣਦੀਆਂ, ਸੋਹਣੀਆਂ ਦਿਖਣ, ਕਿਉਂਕਿ ਕੁੜੀਆਂ ਚਿੜੀਆਂ ਜਦੋਂ ਪੇਕੇ ਆ ਜਾਂਦੀਆਂ ਨੇ ਨਾ ਨਵੀਆਂ ਵਿਆਹੀਆਂ, ਤੇ ਬਹੁਤ ਚਾਅ ਹੁੰਦੇ ਇੱਕ ਆਪਣੇ, ਜਿਹਨੂੰ ਆਂਦੇ ਨਾ ਵੀ ਰੂਹ 'ਚ ਦਿਲ 'ਚ ਖੁਸ਼ੀ ਆ ਜਿਹੜੀ, ਇਹ ਉਹ ਚੀਜ਼ ਆ।
ਹੂੰ ਸੋਹਣੀਆਂ ਬਣਦੀਆਂ, ਚਾਅ ਚੜ੍ਹ ਜਾਂਦੇ ਨੇ। ਹੂੰ ਹੂੰ
ਤੇ ਕੋਈ ਇਹ ਨਹੀਂ ਕਿ ਪੇਕੇ ਜਾ ਕੇ ਖੁਸ਼ੀ ਮਨਾਉਣੀ ਆ, ਜਿਹੜੀਆਂ ਨਹੀਂ ਵੀ ਪੇਕੇ ਜਾਂਦੀਆਂ ਉਹਨਾਂ ਨੇ ਵੀ ਤੀਆਂ ਮਨਾਉਣੀਆਂ ਨੇ।
ਹੂੰ ਹੂੰ ਹੂੰ
ਉਹ ਆਪ ਸਹੇਲੀਆਂ ਇਕੱਠੀਆਂ ਹੋ ਕੇ, ਜਿਵੇਂ ਆਪਾਂ ਕੰਮਕਾਰ ਵਾਲੇ ਲੋਕ ਆ, ਅਸੀਂ ਸਹੇਲੀਆਂ ਇਕੱਠੀਆਂ ਹੋ ਕੇ ਅਸੀਂ ਤਾਂ ਤੀਆਂ ਮਨਾ ਲਈਦੀਆਂ।
ਹੂੰ ਹੂੰ ਹੂੰ
ਤੇ ਮੈਨੂੰ ਇਹ ਲੱਗਦਾ ਹੁੰਦਾ ਕਿ ਹੱਸਣ ਖੇਡਣ ਮਨ ਕਾ ਚਾਓ।
ਮਨ ਕਰਦਾ।
ਦੇਖੋ, ਜਿੱਥੇ ਤੁਸੀਂ ਆਪਣੀਆਂ ਰੀਝਾਂ ਪੂਰੀਆਂ ਕਰ ਲੈਂਦੇ ਹੋ ਨਾ, ਤੁਸੀਂ ਆਪਣੀਆਂ ਰੀਝਾਂ ਪੂਰੀਆਂ ਕਰਦੇ ਹੋ। ਹਾਂ, ਇਹ ਗੱਲ ਵੱਖਰੀ ਹੈ ਵੀ ਇੱਕ ਦੂਜੇ ਨੂੰ ਵੇਖ ਕੇ ਜੇ ਖਾਰ ਹੀ ਖਾਈ ਜਾਣੀ, ਇਹਨੇ ਐਡਾ ਮਹਿੰਗਾ ਸੂਟ ਕਿਉਂ ਪਾ ਲਿਆ, ਇਹ ਇੰਨੀ ਸੋਹਣੀ ਕਿਉਂ ਲੱਗਦੀ ਹੈ, ਇਹਦੇ ਗਹਿਣੇ ਕਿੱਥੋਂ ਆਏ, ਫੇਰ ਉਹ ਤੁਸੀਂ ਆਪਣਾ ਦਿਲ ਦਿਖਾਉਂਦੇ ਹੋ।
ਹੂੰ ਹੂੰ <laughs> ਹੂੰ ਬਿਲਕੁਲ। ਹੂੰ ਕੰਪੀਟੀਸ਼ਨ ਵੱਧਦਾ ਜਾ ਰਿਹਾ ਮੈਨੂੰ ਲੱਗਦਾ ਹੈ ਵੀ ਤੂੰ ਸੋਹਣੀ ਹੈ, ਮੈਂ ਸੋਹਣੀ ਹੈ, ਤੇਰਾ ਮਹਿੰਗਾ ਮੇਰਾ ਸਸਤਾ ਹੈ, ਇਹ ਚੀਜ਼ਾਂ ਹੁੰਦੀਆਂ ਜਾ ਰਹੀਆਂ ਨੇ।
ਦੇਖੋ, ਇਹ ਚੀਜ਼ ਇਹ ਆਪਣਾ ਦਿਮਾਗ ਆ। ਇਸ ਪਾਸੇ ਜੇ ਅਸੀਂ ਇਹ ਸੋਚ ਨੂੰ, ਜੇ ਅਸੀਂ ਇਹਨੂੰ ਆਪ ਹਟਾ ਲਈਏ ਵੀ ਅੱਜ ਬਸ ਨੱਚਣਾ ਟੱਪਣਾ ਗਾਉਣਾ ਮੌਜ ਕਰਨੀ, ਖੁਸ਼ ਹੋਣਾ, ਹਰੇਕ ਨੂੰ ਰੂਹ ਨਾਲ ਮਿਲਣਾ, ਖੁਸ਼ੀ ਨਾਲ ਮਿਲਣਾ, ਕੌਣ ਦੇਖਦਾ ਕੀ ਪਾਇਆ ਕੀ ਨਹੀਂ ਪਾਇਆ, ਕਿਹੜੇ ਰੰਗ ਦਾ ਪਾਇਆ।
ਹੂੰ ਹੂੰ ਮੌਜ ਕਰਨੀ ਹੈ। ਕੀ ਪਾਇਆ। ਹੂੰ
ਜਦੋਂ ਅੰਦਰ ਖੁਸ਼ ਆ ਤੇ ਚਿਹਰੇ ਤੇ ਤੇ ਆਪੇ ਹੀ ਖੁਸ਼ੀ ਚਮਕਣੀ ਆ।
ਚਿਹਰੇ ਤੇ। ਹੂੰ
ਮਾਲ ਪੂੜੇ ਜੇ ਨਹੀਂ ਖਾਦੇ ਨਾ, ਖਾ ਲਿਓ।
<laughs> ਹੂੰ ਹਾਂਜੀ ਹਾਂਜੀ।
ਖੀਰ ਖਾਧੀ ਆ? ਤੇ ਸਾਉਣ ਦਾ ਮਹੀਨਾ ਜਿਹੜਾ ਏ, ਕੱਪੜੇ ਪੋਸ਼ਾਕ ਉਹ ਮਟੀਰੀਅਲ ਉਹ ਰੱਖੀਦਾ ਹੈ ਕਿ ਥੋੜ੍ਹਾ ਜਿਹਨੂੰ ਆਂਹਦੇ ਆ ਨਾ ਕਿ ਸਲਟਰੀ, ਅੰਗਰੇਜ਼ੀ ਦਾ ਬੜਾ ਔਖਾ ਜਿਹਾ ਮੈਂ ਸ਼ਬਦ ਬੋਲ ਦਿੱਤਾ, ਤੇ ਥੋੜ੍ਹੇ ਕਿਤੇ ਨਾ ਕਿਤੇ ਮੀਂਹ ਤੇ ਉਹਦੇ ਬਾਅਦ ਇੱਕਦਮ ਗਰਮੀ ਹੋ ਜਾਣੀ, ਥੋੜ੍ਹਾ ਹੁੱਸੜ ਜਿਹਾ ਲੱਗ ਜਾਂਦਾ।
ਹੂੰ ਗਰਮੀ, ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਆਹ ਸਹੀ ਸ਼ਬਦ ਨਿਕਲਿਆ, ਵੇਖਿਆ ਨਾ, ਹੁੱਸੜ ਲੱਗ ਜਾਂਦਾ, ਚਮਾਸਾ ਜਿਹਾ ਲੱਗ ਜਾਂਦਾ।
<laughs> ਹਾਂਜੀ। ਹੂੰ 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 ਹੂੰ
ਤੇ ਉਹ ਆਂਹਦੇ ਵੀ ਕੱਪੜੇ ਉਹ ਪਾਓ ਜਿਹੜੇ ਦੇਖੋ ਮੀਂਹ ਕਣੀ 'ਚ ਵੀ ਮਾੜੇ ਨਾ ਹੋਣ, ਖਰਾਬ ਨਾ ਹੋਣ ਤੇ ਆਪ ਵੀ ਮਾੜੇ ਨਾ ਲੱਗੋ, ਤੇ ਬਹੁਤੇ ਸਿੰਥੈਟਿਕ ਦੇ ਵੀ ਨਾ ਪਾਓ।
ਹੂੰ ਆਪ ਨੂੰ ਵੀ ਚੰਗੇ ਲੱਗਣ। ਹੂੰ ਹੂੰ
ਬਾਕੀ ਉਹੀ ਗੱਲ ਆ, ਖਾਓ ਮਨ ਭਾਉਂਦਾ ਤੇ ਪਾਓ ਪਾਓ ਜੱਗ ਪਾਉਂਦਾ, ਗੱਲ ਇੱਥੇ ਮੁੱਕਦੀ ਆ।
ਪਾਓ ਜੱਗ ਪਾਉਂਦਾ, ਜੱਗ ਪਾਉਂਦਾ। ਹੂੰ
ਤੀਆਂ ਮਨਾਓ, ਸਾਵੇਂ ਮਨਾਓ, ਸਾਵਿਆਂ ਤੇ ਜਾਓ, ਮੇਲਾ ਵੇਖੋ, ਤੁਹਾਡੀ ਆਪਣੀ ਮਨ ਦੀ ਖੁਸ਼ੀ ਆ, ਹਨਾ ਦਮਨ?
ਹੂੰ ਬਿਲਕੁਲ ਬਿਲਕੁਲ।
ਤੇ ਗਿਲਾ ਸ਼ਿਕਵਾ ਇਹ ਨਹੀਂ ਕਰਨਾ ਭਾਈ ਤੁਸੀਂ ਹੋਟਲ 'ਚ ਕਿਉਂ ਗਏ ਤੇ ਤੁਸੀਂ ਹੋਟਲ 'ਚ ਕਿਉਂ ਮਨਾ ਲਿਆ।
<laughs>
ਪੀਂਘਾਂ ਝੂਟੋ, ਕਿਕਲੀ ਪਾਓ, ਤੁਸੀਂ ਜੇ ਤੰਬੋਲਾ ਤੁਹਾਨੂੰ ਖੇਡਣਾ ਆਉਂਦਾ ਤੁਸੀਂ ਵੀ ਖੇਡੋ, ਹਨਾ, ਪੂਰਾ ਕਰੋ, ਬਸ ਰੂਹ ਨੂੰ ਖੁਸ਼ ਕਰੋ।
ਉਹ ਵੀ ਖੇਡੋ, ਹਾਰ ਸ਼ਿੰਗਾਰ ਕਰੋ। ਹੂੰ
ਇਹ ਤਿਉਹਾਰ ਨੂੰ ਮਨਾਉਣਾ ਜਿਹਦੇ ਨਾਲ ਤਿਉਹਾਰ ਹੁੰਦੇ ਹੀ ਰੂਹ ਖੁਸ਼ ਕਰਨ ਲਈ ਹੈ, ਵਿਖਾਵਾ ਨਹੀਂ ਹੁੰਦਾ, ਆਪਣਾ ਅੰਦਰ ਮਨ ਖੁਸ਼ ਕਰਨ ਲਈ ਹੁੰਦੇ ਆ।
ਬਿਲਕੁਲ।
ਬਸ ਮਨ ਖੁਸ਼ ਕਰਨਾ, ਜਿਵੇਂ ਮਨ ਖੁਸ਼ ਹੁੰਦਾ ਉਸ ਤਰ੍ਹਾਂ ਖੁਸ਼ ਕਰੋ। ਤੇ ਸਾਨੂੰ ਦਿਓ ਇਜਾਜ਼ਤ, ਇਸ ਤੋਂ ਪਹਿਲਾਂ ਕਿ ਮੈਂ ਕਵਾਂ ਫਿਰ ਮਿਲਦੇ ਹਾਂ। Media info doctor Simran Sidhu YouTube channel, ਹਰ ਵਾਰ ਮੈਂ ਕਹਿੰਦੀ ਹਾਂ ਭਾਈ ਜ਼ਰੂਰ ਇਹਨੂੰ ਸਬਸਕ੍ਰਾਈਬ ਕਰੋ। ਹਾਂ, ਜੇ ਕਿਸੇ ਨੂੰ ਗੁੱਸਾ ਗਿਲਾ ਹੋਵੇ, ਭਾਈ ਮੈਂ ਕਹਿ ਤਾ ਸ਼ਹਿਰ ਦੇ ਤੇ ਪਿੰਡਾਂ ਦੇ ਵਖਰੇਵਿਆਂ ਦੀ ਗੱਲ ਕੀਤੀ, ਨਹੀਂ ਕਰਨੀ ਮੈਂ। ਤੁਸੀਂ ਆਪਣੇ ਕਮੈਂਟਸ ਦੇ ਵਿੱਚ ਆਪਣੇ ਜਜ਼ਬਾਤ ਜਿਹੜੇ ਆ ਉਹ ਲਿਖ ਸਕਦੇ ਹੋ, ਸਿਰ ਮੱਥੇ। ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਤੇ ਆਪਣੇ ਆਲੇ ਦੁਆਲੇ ਨਾਲ ਸ਼ੇਅਰ ਕਰੋ। ਤਦ ਤੱਕ ਲਈ ਮੈਨੂੰ ਸਿਮਰਨ ਨੂੰ ਤੇ ਮੇਰੇ ਨਾਲ ਦਮਨ ਨੂੰ, ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ।
ਧੰਨਵਾਦ।
ਧੰਨਵਾਦ।